ਸਿੰਗਾਪੁਰ ਏਅਰਲਾਈਨ ਦਾ ਕੰਮ। ਤੇ ਬਾਜੇ ਨਾਲੇ ਉਹ ਲ- ਪ- ਕਿਹੜੀ ਲਵਾਈ ਸੀ ਭਾਜੀ?
ਫਰਜ਼ਾਈਲ ਦਾ ਸਟਿੱਕਰ ਲਵਾਇਆ।
ਫਰਜ਼ਾਈਲ ਦਾ ਸਟਿੱਕਰ ਵੀ ਲਵਾਇਆ ਸੀ ਸੇਫਟੀ ਵਾਲਾ। ਤੇ ਉਹ ਆਪਣਾ ਹਾਰਮੋਨੀਅਮ ਠੀਕ ਆ, ਪਰ ਆ ਉੱਚਾ ਨੀਵਾਂ ਹੋ ਗਿਆ। ਸੋ ਖੋਲ੍ਹਦੇ ਆ ਆਪਾਂ ਹਨਾ। ਤੇ ਮਹਾਰਾਜ ਸ਼ੁਕਰ ਹੈ ਟੁੱਟਿਆ ਨੀਗਾ। ਬਾਕੀ ਤਬਲਾ ਆਪਣਾ ਠੀਕ ਆਇਆ। ਇੱਕ ਹਾਰਮੋਨੀਅਮ ਥੋੜ੍ਹੀ ਜਿਹੀ ਖਰਾਬੀ ਹੋਈ ਹੈ, ਕਰ ਲੈਣਾ ਸੈੱਟ ਕੋਈ ਨਾ। ਟੁੱਟ ਗਿਆ ਵੇਖੋ।
ਇੱਥੇ ਫੈਵਿਕਵਿਕ ਲੱਗ ਕੇ ਤੇ ਬੰਦ ਹੋਏਗਾ ਤਾਂ ਇੱਦਾਂ।
ਵਧੀਆ ਕੀਤਾ ਯਾਰ, ਉਹ ਟਿਕਟਾਂ ਲਵਾ ਲਵਾ ਲਈਆਂ ਨਾ ਸਟਿੱਕਰ 'ਤੇ।
ਭਾਜੀ ਨੂੰ ਪੁੱਛ ਲਾਂਗੇ, ਮੰਗ ਲੈਣੇ।
ਥੱਲੋਂ ਤੱਕ ਟੁੱਟਿਆ?
ਨਹੀਂ ਨਹੀਂ, ਥੱਲੋਂ ਨਹੀਂ, ਇੱਥੋਂ ਹੀ ਮ- ਉਖੜੀ ਹੈ ਬਸ, ਇੱਥੇ ਹੱਥ ਨੂੰ ਲਾਉਣਾ ਮਾੜਾ ਮੋਟਾ।
ਲਓ ਜੀ, ਸਵੇਰੇ ਸਵੇਰੇ ਪੀਜ਼ਾ, ਸਵੇਰੇ ਸਵੇਰੇ ਪੀਜ਼ਾ ਗਰਮ ਹੋ ਗਿਆ। ਉਹ ਦੇਖੋ ਜੀ, ਗੱਡੀ ਵਿੱਚ ਜਿਹੜਾ ਹੈਗਾ ਆ ਉਹ ਘਰ ਹੈ, ਤੁਰਦਾ ਫਿਰਦਾ ਘਰ ਦੇਖੋ
ਆਹੋ, ਬਹਿਣਾ ਹੀ ਆ। ਹਾਂ, ਵਧੀਆ ਹਨਾ, ਇਹੋ ਜਿਹੀ ਹੋਵੇ ਭੈਣ ਸਾਰੇ ਟੱਬਰ ਨੂੰ ਇੱਧਰ ਲੈ ਜਾਵੇ ਕਰਦਾ ਵੇ।
ਜੀ।
ਨਾ ਜਦੋਂ ਉਹ ਆ ਜਾਏਗਾ ਵਾਰਾ ਤੇ।
ਪ੍ਰਸ਼ਾਦਾ ਛਕਣ ਲੱਗੇ ਆ, ਚਾਵਲ ਬਣਾਏ ਭਾਜੀ ਉਹਨਾਂ ਨੇ, ਛਕਣ ਲੱਗੇ।
ਹਾਂ, ਮੈਂ ਕਹੀ ਜਦੋਂ ਮੈਂ ਲੱਤ ਥੱਲੇ ਨੂੰ ਕਰਦਾ ਤੇ ਵੱਜਦੀ।
ਇਹ ਹੈਗੀ ਜੀ ਰਸੋਈ, ਗੁਰੂ ਕੇ ਲੰਗਰ। ਇੱਥੇ ਬਣ ਰਹੀ ਹੈ ਕੜਾਹ ਪ੍ਰਸ਼ਾਦ ਦੀ ਦੇਗ। ਇਹ ਇੱਧਰ ਪ੍ਰਸ਼ਾਦਾ ਤਿਆਰ। ਭਾਜੀ ਨੇ ਆਟਾ ਗੁੰਨਤਾ ਆ ਤੇ ਇੱਧਰ ਕੰਮ ਤਵਾ ਵੀ ਤਪ ਗਿਆ ਆ।
ਤਵਾ ਵੀ ਤਪ ਗਿਆ ਆਪਣਾ।
ਵੇਲਣਾ ਕਿ ਚਕਲਾ ਕਿੱਥੇ ਆ?
ਚਕਲਾ ਲੈਣਾ ਤੂੰ?
ਚਗਲਾ ਥੱਲੇ ਪਿਆ।
ਆ ਇੱਥੇ ਬਣਾਉਣੀ ਆ।
ਨਹੀਂ।
ਇੱਥੇ ਸਾਫ਼ ਕਰਕੇ ਬਸ ਬੰਨੇ ਨੇ, ਪਰ ਇੱਥੇ ਤੂੰ ਕੱਢ ਲੈ ਚਗਲਾ, ਥੱਲੇ ਪਿਆ ਹੋਣਾ ਇੱਧਰ।
ਚਕਲਾ ਕੱਢ ਸਤੇ। ਤੇ ਅਸੀਂ ਹੁਣ ਸਿੰਘ ਰੈਡੀ ਹੋ ਰਹੇ ਆ ਪ੍ਰਸ਼ਾਦੇ ਬਣਾਉਣ ਵਾਸਤੇ।
ਇੱਧਰ ਪਿਆ ਹੋਣਾ, ਥੱਲੇ ਲੱਗ। ਅੱਜ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਆਸਟ੍ਰੇਲੀਆ ਦੇ ਵਿੱਚ ਅੰਮ੍ਰਿਤ ਵੇਲੇ ਨਾਸ਼ਤੇ ਦੀਆਂ ਤਿਆਰੀਆਂ ਅਸੀਂ ਕਰ ਰਹੇ ਹਾਂ।
ਦੇਖੋ ਕੈਸਾ ਗੋਲ ਪ੍ਰਸ਼ਾਦਾ ਆ ਰਿਹਾ।
ਭਾਈ Sukhpreet Singh ji ਪ੍ਰਸ਼ਾਦਾ ਬਣਾ ਰਹੇ ਆ ਤੇ ਭਾਈ ਸਤਵਿੰਦਰ ਸਿੰਘ ਹੋਣੀ ਪ੍ਰਸ਼ਾਦਾ ਪਰਤ ਰਹੇ ਆ, ਮਤਲਬ ਚੁੱਲ੍ਹੇ ਤੇ।
ਪਹਿਲਾ ਪਹਿਲਾ ਪ੍ਰਸ਼ਾਦਾ।
ਤੇ ਦਾਸ ਹੋਣੀ ਇੱਧਰ ਸਬਜ਼ੀ ਗਰਮ ਕਰ ਰਹੇ ਆ।
ਇੱਧਰ ਪ੍ਰਸ਼ਾਦਾ ਵੇਖੋ ਕਿੱਦਾਂ ਜਾ ਰਿਹਾ। ਇੱਧਰ ਵੇਖੋ ਜਾ ਰਿਹਾ ਪ੍ਰਸ਼ਾਦਾ। ਸੱਤੇ ਪਰੇ ਕਰ।
ਪ੍ਰਸ਼ਾਦਾ ਜਾ ਰਿਹਾ ਜੀ।
ਆਉਣ ਦੇ ਬਾਬਾ ਜੀ।
ਵਾਹ ਜੀ ਵਾਹ, ਕਿਆ ਤਰੀਕਾ ਮਹਾਰਾਜ। ਇਹ ਤਾਂ ਤੁਸੀਂ ਨਾ ਪ੍ਰਸ਼ਾਦਾ ਛਕਣ ਵਾਲੀਆਂ ਗੱਲਾਂ ਕਰਨ ਡਏ ਜੀ। ਲਓ ਜੀ, ਇਹ ਆਪਣਾ ਜਿਹੜਾ ਰਸੋਈ ਘਰ ਹੈ ਤੇ ਨਾਲ ਰੂਮ ਬਣੇ ਨੇ। ਇੱਧਰ ਦਾਸ ਦਾ ਕਮਰਾ ਹੈ, ਇੱਧਰ ਭਾਈ ਸਤਵਿੰਦਰ ਸਿੰਘ ਹੋਣੀ ਤੇ ਭਾਈ Sukhpreet Singh ਹੋਣੀ ਰਹਿੰਦੇ ਆ।
ਭਾਈ Sukhpreet Singh ji ਕੇ ਗੰਗਾ ਵਾਲੇ।
ਤੇ ਫਰੂਟ ਛਕਣ ਵਾਸਤੇ ਪਿਆ ਹੋਇਆ ਹੈ। ਆ ਦੇਖੋ।
ਚੱਲੇ ਆ ਜੀ ਥੱਲੇ, ਮਤਲਬ ਸਟੋਰ 'ਚੋਂ ਸਮਾਨ ਲੈਣ। ਲਓ ਜੀ, ਇਹ ਆ ਗਏ ਨੀਚੇ ਤੇ ਇਧਰ ਰਸੋਈ
ਇਧਰ ਹੈ ਸਕੇ ਡਰੀ ਨਾ ਬਸ।
ਤੇ ਇਧਰ ਕਹਿੰਦੇ ਸਪੈਸ਼ਲੀ ਰੂਮ ਹੈ।
ਦਿਖ ਰਿਹਾ ਕੁਛ? ਰੁਕ ਜਾ, ਰੁਕ ਜਾ। ਦਿਖ ਰਿਹਾ
ਦਿਸਦਾ ਕੁਛ ਨਹੀਂ ਰਿਹਾ ਯਾਰ।
ਹੈ ਨਾ?
ਦਿਖਾਓ ਫਿਰ ਬਾਬਾ ਜੀ।
ਉਹ ਤੇਰੀ,
ਗੋਸਟ ਰੂਮ।
ਇਹ ਕੀ ਇਤਿਹਾਸ ਹੈ?
ਇਹ ਪਹਾੜੀ ਦੇ ਸਿਰ ਦੇ ਉੱਤੇ ਨਾ ਬੱਸ ਖੜਿਆ ਹੋਇਆ ਗੁਰਦੁਆਰਾ। ਪਹਾੜੀ ਨਹੀਂ ਕੱਟੀ ਹੈਗੀ।
ਪਹਾੜੀ ਨਹੀਂ ਕੱਟੀ, ਪਹਾੜੀ ਦੇ ਸਿਰ ਤੇ ਖੜਾ ਗੁਰਦੁਆਰਾ।
ਅੱਛਾ,
ਆਹ ਵੇਖੋ, ਉਹ ਲਾਇਆ ਨਾ ਮੇਨ ਉੱਥੇ।
ਫੱਟੀਆਂ ਥੱਲੇ ਪਿੱਲਰ ਤੇ ਹੋਏ ਨਾਲ ਬੀਮ ਪਾਏ ਹੋਏ।
ਆ ਚੈੱਕ ਕਰੋ ਆਪਾਂ।
ਵਾਹ, ਇਹ ਕੀ ਹੈ?
ਪਿੱਲਰ ਹੀ ਸਮਝੋ ਤੁਸੀਂ ਇਹਨੂੰ ਬਸ ਵੱਡਾ।
ਕਮਾਲ ਹੋ ਗਿਆ ਹੈ।
ਹੂੰ
ਤੇ ਜਿਹਦਾ ਪਹਾੜ ਕੱਟ ਕੇ ਬਣਾ ਲੈਂਦੇ ਤੇ ਆਹ ਪਹਾੜ ਕੱਢਿਆ ਨੀਗਾ।
ਹੂੰ
ਇਹ ਮੁਲਤਾਨੀ ਮਿੱਟੀ ਦਾ ਪਹਾੜ ਹੈ ਬਾਬਾ ਜੀ।
ਕਮਾਲ, ਕਮਾਲ ਹੈ ਯਾਰ, ਹੈ
ਮੂੰਹ ਤੋਂ ਲਾਉਣ ਵਾਲੀ ਆ ਪੁਰਾਣੀਆਂ ਮਸ਼ੀਨਾਂ ਪਈਆਂ ਨੇ।
ਅਦਭੁਤ। ਹੂੰ, ਕਿਆ ਬਾਤ ਜੀ। ਇਹ ਹੈਗਾ ਸਟੋਰ ਤੇ ਸਾਰੀਆਂ ਸਬਜ਼ੀਆਂ, ਸਾਰਾ ਕੁਛ ਸਮਾਨ ਪਿਆ ਇੱਥੇ।
ਇਹ ਬਾਬਾ ਜੀ ਗੁੜ ਵਾਲਾ ਡੱਬਾ ਕਿਹੜਾ, ਪੰਜਾਬੀ ਦੇਸੀ ਗੁੜ ਲੈਣਾ ਕਿ ਦੂਜਾ ਲੈਣਾ?
ਪੰਜਾਬੀ ਦੇਸੀ ਗੁੜ।
ਜਿਹੜੀ ਚੀਜ਼ ਤੁਹਾਨੂੰ ਜ਼ਰੂਰਤ ਹੈ ਉਹ ਤੁਸੀਂ ਲਿਜਾ ਸਕਦੇ ਹੋ।
ਚੁ ਕਿੱਥੇ ਹੈ ਝੋਲਾ ਲੈ ਕੇ
ਮੇਰੇ ਬਾਬਾ ਜੀ
ਸ਼ੋਪਿੰਗ ਕਰਨਾ ਹੈ।
ਸ਼ੋਪਿੰਗ ਕਰਨ ਆਏ, ਗੁੜ ਚੱਕ ਲਿਆ।
ਕੈਮਰਾ ਟੁੱਟ ਹੀ ਨਾ ਜਾਵੇ ਕਿਤੇ ਬੁਰਾ, ਫਾੜ ਹੀ ਨਾ ਜਾਵੇ ਝੋਲਾ।
ਮੈਨੂੰ ਫਿਰ ਇੱਥੇ ਦੋ ਮਿੰਟ ਲੱਗ
ਇਹ ਫਟੂ ਥੱਲੋਂ ਚੱਕਣਾ ਪਊਗਾ।
ਆਹੋ
ਨਹੀਂ, ਕੋਈ ਗੱਲ ਨਹੀਂ।
ਆ ਦੁੱਧ ਪਿਆ ਸੁੱਕਾ,
ਹਾਂ, ਇਹ ਨਹੀਂ ਦੂਜਾ ਹੀ ਹੈ।
ਕਿਹੜਾ?
ਆਹ ਵੀ ਥੱਲੇ ਪਿਆ ਗੁੜ ਤੇ ਇੱਕ ਵੇਖੋ ਜੀ,
ਸੁੱਕਾ ਨਹੀਂ ਹੈਗਾ।
ਲਿਫਾਫਾ ਲਫੂਫਾ ਹੀ ਹੋਣਾ ਲੱਗਦਾ। ਉਹ ਆਹ ਲਿਫਾਫਾ ਹੀ ਹੈ ਪਲਾਸਟਿਕ ਪਲਾਸਟਿਕ ਦਾ।
ਆਹੋ, ਆਹ ਸੈਂਡਵਿਚ
ਸ਼ੋਪਿੰਗ ਕਰਨ ਆਏ ਆ।
ਗਿੰਗਰ ਪੇਸਟ ਹੈਗਾ ਨਾ ਆਪਣੇ ਕੋਲ? ਪੇਪਰ ਰੋਲ ਹੈਗਾ।
ਹੈਗਾ ਹੈਗਾ ਪਈ ਦੋ।
ਪਾਰਲੇ ਜੀ, ਕਾਲੇ ਛੋਲੇ, ਹਾਂਜੀ, ਚਾਹ ਪੱਤੀ, ਫੇਵਰੇਟ ਦਾਲ,
ਚਾਰ।
ਅੱਛਾ ਤੇ ਅੱਛਾ ਇਹ ਲੱਕੜੀ ਵਾਲੀਆਂ ਪਈਆਂ।
ਚਾਰ ਸੇਵੀਆਂ ਤੇ ਜੀ ਇਹ ਹੈਗਾ ਜੀ ਕੋਲਡ ਸਟੋਰ।
ਹੂੰ ਆ ਰੈਡੀਮੇਡ ਬਾਬਾ ਜੀ, ਰੈਡੀਮੇਡ ਸਮੋਸੇ ਬਸ ਥੱਲੇ ਗਰਮ ਹੀ ਕਰਨੇ ਆ, ਸਮੋਸਾ ਤਿਆਰ।
ਹੂੰ ਹੂੰ
ਹੂੰ ਆ ਧਨੀਆ ਪੱਤੀ ਪਈ ਆਪਣੇ?
ਵਾਹ,
ਆਹੋ ਪੱਤੇ ਧਨੀਆ ਨਹੀਂ
ਧਨੀਆ ਨਹੀਂ ਹੈਗਾ ਆਪਣੇ ਕੋਲ, ਧਨੀਆ ਲੈ ਜਾ।
ਆਏ
ਇਹ ਤਾਂ
ਪੱਤੇ।
ਹੋਏ ਪਿਆ ਸਾਰਾ ਕੁਛ ਸਮਾਨ ਹੈ।
ਮੇਥੀ ਹੈ।
ਆਹ ਕੋਲਡ ਸਟੋਰ ਆ।
ਉਹ ਪਿਆ ਬਟਰ ਥੱਲੇ ਲੈ।
ਬਟਰ ਲੈ ਚੱਲੋ ਯਾਰ ਆਪਣਾ। ਵਾਹ, ਕਸ਼ਮੀਰ ਆ ਗਏ ਬਾਬਾ।
ਉਹ ਬਹੁਤ ਠੰਡਾ ਆ, ਸਬਜ਼ੀਆਂ ਸੁਬਜ਼ੀਆਂ ਇਹ 'ਚ ਪਈਆਂ।
ਬਸ
ਦੇਖੋ, ਬਿਮਾਰ ਹੋਣ ਵਾਲਾ ਸੌਦਾ ਬਾਬੇ, ਬਹੁਤ ਜ਼ਿਆਦਾ ਚਿਲਡ ਆ।
ਬਸ ਇੱਥੇ ਤਾਂ ਆਪਾਂ ਮੇਰੇ ਖਿਆਲ ਨਾਲ ਲੋੜ ਹੀ ਨਹੀਂ।
ਸਬਜ਼ੀਆਂ ਸੁਬਜ਼ੀਆਂ ਸਾਰੀਆਂ ਕੱਢੀਆਂ ਕਢਾਈਆਂ ਇੱਥੇ ਪਈਆਂ।
ਕੋਲਡ ਸਟੋਰ, ਸਬਜ਼ੀਆਂ ਸੁਬਜ਼ੀਆਂ ਸਭ ਕੁਝ।
ਚੌਲ ਪਏ ਆ
ਬਾਹਰ ਆਏ, ਬਿਮਾਰ ਨਾ ਹੋ ਜਿਓ।
ਹੈ?
ਪਏ ਆ ਚੌਲ ਪਏ ਸੱਤੇ ਲੱਗ ਰਿਹਾ ਦਾਲ ਨੂੰ।
ਮੈਂ ਤਾਂ ਸਬਜ਼ੀ ਕਹੀ ਵੀ ਦਵਾਂ ਮੈਂ ਯਾਰ।
ਇਹ ਬਹੁਤ
ਆਟੇ ਨਹੀਂ ਜ਼ਿਆਦਾ ਸਬਜ਼ੀ।
ਬਲੌਗ ਸਾਈ
ਕਿਹੜੇ ਹਾਲ 'ਚ ਵਿਦੇਸ਼ਾਂ ਵਿੱਚ ਵਸਦਾ, ਕਿਹੜੇ ਹਾਲ 'ਚ ਵਿਦੇਸ਼ਾਂ ਵਿੱਚ ਵਸਦਾ, ਉਹਨੂੰ ਮੇਰੇ ਜਜ਼ਬਾਤ ਨਾ ਉਹਨੂੰ ਸਾਰੇ ਜਜ਼ਬਾਤ ਬਾਤ ਮੇਰੇ ਬਾਰੇ ਪੁੱਛਦੇ।
ਉਹਨੂੰ ਉਹਨੂੰ ਉਹਦੇ ਜਜ਼ਬਾਤ ਮੇਰੇ ਬਾਰੇ ਪੁੱਛਦੇ, ਰੋਟੀ ਖਾ।
ਰੋਟੀ ਖਾਧੀ ਆ ਕਿ ਨਹੀਂ ਕੱਲੀ ਮਾਂ ਪੁੱਛਦੀ, ਉਹ ਕਿੰਨੇ ਆਸਟ੍ਰੇਲੀਆ ਦੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ।
ਦੇਖੋ ਪ੍ਰਸ਼ਾਦਾ ਕੋਲ ਆ ਰਿਹਾ ਕਿ ਨਹੀਂ ਯਾਰ?
ਜੇ ਮੈਂ ਸੱਚ ਦੱਸ ਦਿੱਤਾ ਮਾਂ ਨੇ ਆਖਣਾ ਵੇ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ।
ਪ੍ਰਸ਼ਾਦਾ ਦੱਸੋ ਕੋਲ ਆ ਰਿਹਾ ਕਿ ਨਹੀਂ?
ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ, ਜਿੱਥੇ ਆ ਕੇ ਵਸ ਗਏ ਹਾਂ।
ਬਹੁਤ ਸੋਹਣਾ ਉਹ ਸੀਗਾ ਯਾਰ, ਆਟਾ ਨਹੀਂ ਸਹੀ ਸੀ, ਉਹ ਨਜ਼ਰ ਲੱਗ ਗਈ।
ਲਓ ਜੀ,
ਮੇਰਾ ਦੇਸ਼ ਹੋਵੇ ਪੰਜਾਬ।
ਮੇਰਾ ਦੇਸ਼ ਹੋਵੇ ਪੰਜਾਬ।
ਉਹ ਛੁਰਾ ਜਿਹਾ ਪਿਆ ਸੀ ਉਹਨਾਂ ਕਿੱਥੇ ਆ?
Thank you.
ਓ ਮੈਂ ਜਦ ਘੁੱਦੂ ਵਾਲੇ ਤੋਂ ਦਿੱਲੀ ਨੂੰ ਜਾਵਾਂ,
ਹੋ
ਓ ਮੁੜ ਫੇਰ ਦੁਬਾਰਾ ਸਾਦਕ ਵਾਲੇ ਰੋਡ ਤੇ ਆਵਾਂ,
ਹੋ ਹੋ।
ਮੈਂ ਜੋ ਵੀ ਰੋਟੀ ਬਣਾਵਾਂ, ਓ ਮੇਰਾ ਦੇਸ਼ ਹੋਵੇ ਰਖਈਆਂ ਪਿੰਡ।
ਰਿਹਾ ਜੀ ਕੀ ਬਣਾ ਰਿਹਾ?
ਸੈਂਡਵਿਚ ਬਣਾ ਰਹੇ ਭਾਈ।
ਸੈਂਡਵਿਚ ਬਣਾ ਰਿਹਾ ਤੇ ਦੇਖੋ ਹੁਣ ਰੱਖਦਾ ਵਿੱਚ।
ਹਾਂਜੀ ਹਾਂਜੀ, ਆ ਵੇਖੋ, ਵੇਖਿਓ।
ਕਿਆ ਬਾਤ ਯਾਰ, ਮੈਨੂੰ ਲੱਗਦਾ ਵਧੀਆ ਬਣਨਗੇ ਯਾਰ। ਇਹ ਹੈਗਾ ਜੀ ਲੰਗਰ ਹਾਲ ਇੱਥੋਂ ਦਾ। ਜਦੋਂ ਪ੍ਰੋਗਰਾਮ ਸਮਾਪਤੀ ਹੋ ਗਈ, ਸਾਰੀਆਂ ਕੁਰਸੀਆਂ ਆਪੋ ਆਪਣੀ ਲਾਹ ਕੇ ਬਹਿ ਜਾਣਗੇ। ਇਹ ਗੁਰਦੁਆਰਾ ਸਾਹਿਬ ਦੀ ਐਂਟਰੀ ਤੇ ਆਪਣੀ ਲੱਗੀ ਹੈ ਫੋਟੋ ਜਥੇ ਦੀ। ਲਓ ਜੀ ਸਿੰਘ ਵੇਖੋ ਨਵੀਆਂ ਨਵੀਆਂ ਡਿਸ਼ਾਂ ਬਣਾ ਰਹੇ ਆ ਆਸਟ੍ਰੇਲੀਆ ਦੀ ਧਰਤੀ ਤੇ। ਬਦਾਮ ਤੇ ਕਾਜੂ ਲੈ ਭੁੰਨ ਘੱਤੇ ਇਹਨਾਂ ਨੇ,
ਨਹੀਂ ਨਹੀਂ, ਲਾਲ ਹੀ ਹੋਏ ਨੇ, ਕੁਛ ਨਹੀਂ ਹੋਣਾ।
ਬੜਾ ਪਾਸੇ ਕਰ ਮੋਬਾਈਲ।
ਹੋਰ ਪਤਾ ਮੋਬਾਈਲ।
ਹੋਰ ਨਾ ਹੱਥ ਬਾਲ ਦਿਓ। ਅੱਛਾ ਇਹਨਾਂ ਨੇ ਉਹ ਉਹ ਤੁਸੀਂ ਉਹ ਬਣਾਇਆ ਦੂਜਾ ਕੀ ਉਹਨੂੰ?
ਇਹ ਵਿਆਹਾਂ 'ਚ ਨਹੀਂ ਦਿੰਦੇ ਹੁੰਦੇ ਬਰਾਤ ਵੇਲੇ।
ਅੱਛਾ
ਕੰਮ ਜ਼ਿਆਦਾ ਲੱਗਣ ਡਿਆ
ਲਓ ਜੀ ਸਿੰਘਾਂ ਨੇ ਬਣਾ ਲਏ,
ਇਹਨੂੰ ਨਾ, ਹੁਣ ਹਵਾ ਹਵਾ ਨਾ ਜ਼ਿਆਦਾ ਲੱਗਣ ਦਿਆ ਕਰੇ, ਜਿਵੇਂ ਖਾਣੇ ਹੁੰਦੇ ਕੱਢ ਕੇ।
ਦੇਖੋ ਜੀ ਨੂਨ ਵਾਲੇ ਬਣਾ ਕੇ ਰੱਖ ਲਏ ਹੈਂ। ਗਰਮ ਹੈ ਪਰ।